ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬਸੀ ਪਠਾਣਾ ਵਿਖੇ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਬੜੀ ਹੀ ਸ਼ਰਧਾ ਅਤੇ ਧੂਮ-ਧਾਮ ਨਾਲ ਗੁਰਦੁਆਰਾ ਭਗਤ ਰਵਿਦਾਸ ਮੁਹੱਲਾ ਜੜਖੇੜਾ ਵਿਖੇ ਬੜੀ ਹੀ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਇਆ ਗਿਆ, ਜਿੱਥੇ ਦੂਰ-ਦੂਰ ਤੋਂ ਆਈਆਂ ਹੋਈਆਂ ਸੰਗਤਾਂ ਨੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕੀਤੇ ਅਤੇ ਨਾਲ ਹੀ ਗੁਰਦੁਆਰਾ ਸ਼੍ਰੀ ਭਗਤ ਰਵਿਦਾਸ ਜੀ ਵਿਖੇ ਰਾਗੀ ਸਿੰਘਾਂ ਵੱਲੋਂ ਸ਼ਬਦ ਗਾਏ ਗਏ ਅਤੇ ਨਾਲ ਹੀ ਆਏ ਹੋਈ ਸਾਰੀ ਸੰਗਤ ਦੇ ਲਈ ਲੰਗਰ ਪ੍ਰਸ਼ਾਦੇ ਦਾ ਵੀ ਪ੍ਰਬੰਧ ਕੀਤਾ ਗਿਆ।
ਮਹਾਰਾਜ ਰਵਿਦਾਸ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ ਸਰ, ਕੀ ਕਹਿਣਾ?
ਧੰਨ ਧੰਨ ਅਹ, ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲਿਆ ਜੀ ਸਾਰੀ ਸੰਗਤ ਨੇ। ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਪੁਰਬ ਜਿਹੜਾ ਬੜੀ ਧੂਮ-ਧਾਮ ਦੇ ਨਾਲ ਹਰ ਜਗ੍ਹਾ ਮਨਾਇਆ ਜਾ ਰਿਹਾ। ਤਕਰੀਬਨ ਹਰ ਪਿੰਡ ਦੇ ਵਿੱਚ ਅਸੀਂ ਹਾਜ਼ਰੀ ਜਿੰਨੀ ਸਾਡੀ ਗੁਰੂ ਮਹਾਰਾਜ ਨੇ ਅਹ, ਸਮਾਂ ਬਖਸ਼ਿਆ, ਲਾ ਰਹੇ ਹਾਂ। ਸੰਗਤ ਦੇ ਵਿੱਚ ਭਾਰੀ ਉਤਸ਼ਾਹ ਹੈ ਤੇ ਖਾਸ ਕਰ ਨੌਜਵਾਨ ਬੱਚਿਆਂ ਦੇ ਵਿੱਚ ਦੇਖਣ ਨੂੰ ਉਤਸ਼ਾਹ ਮਿਲਿਆ। ਚੰਗੀ ਗੱਲ ਹੈ, ਗੁਰੂ ਦੇ ਨਾਲ ਜੁੜਨਾ ਚਾਹੀਦਾ ਹੈ, ਸਿੱਖਿਆਵਾਂ ਦੇ ਨਾਲ ਜੁੜਨਾ ਚਾਹੀਦਾ ਹੈ। ਇਹ ਸਾਡੇ ਲਈ ਬੜਾ ਜ਼ਰੂਰੀ ਹੈ। ਮੇਰੀ ਸਭ ਨੂੰ ਬੇਨਤੀ ਹੈ ਕਿ ਅੱਜ ਦੇ ਦਿਨ ਆਪਾਂ ਅਹ, ਪ੍ਰਣ ਕਰੀਏ ਕਿ ਅਹ, ਜੋ ਵੀ ਸਾਨੂੰ ਵਧੀਆ ਸਿੱਖਿਆਵਾਂ ਗੁਰੂ ਸਾਹਿਬ ਵੱਲੋਂ ਦਿੱਤੀ ਗਈਆਂ, ਉਹਨਾਂ ਨਾਲ ਆਪਾਂ ਜੁੜੀਏ। ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਸਭ ਨੂੰ ਮੁਬਾਰਕਬਾਦ, ਖੁਸ਼ ਰਹੋ, ਤੰਦਰੁਸਤ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਹੈ ਤੇ ਬਸੀ ਪਹੁੰਚੇ ਹੋ, ਕੀ ਕਹਿਣਾ ਜੀ?
ਇਹ ਜੀ ਅੱਜ ਬਹੁਤ ਹੀ ਗੁਰੂ ਰਵਿਦਾਸ ਜਯੰਤੀ ਦੇ ਪਾਵਨ ਦਿਹਾੜੇ ਮੌਕੇ ਇੱਥੇ ਅੱਜ ਬਸੀ ਪਠਾਣਾ ਵਿਖੇ ਵੱਖ-ਵੱਖ ਸਮਾਗਮ ਹੋ ਰਹੇ ਆ ਤੇ ਮੈਨੂੰ ਖਾਸ ਤੌਰ ਤੇ, ਕਿਉਂਕਿ ਪਾਰਲੀਮੈਂਟ ਦੇ ਸੈਸ਼ਨ ਚੱਲ ਰਿਹਾ ਤੇ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਜੀ ਨੇ ਮੇਰੀ ਡਿਊਟੀ ਲਾਈ ਕਿ ਜਿੰਨੇ ਵੀ ਵੱਖ-ਵੱਖ ਅੱਜ ਧਾਰਮਿਕ ਸਮਾਗਮ ਹੈ, ਉਹਨਾਂ ਤੇ ਸਾਰਿਆਂ ਤੇ ਮੈਂ ਉਹਨਾਂ ਦੀ ਹਾਜ਼ਰੀ ਲਾ ਕੇ ਆਵਾਂ। ਔਰ ਗੁਰੂ ਰਵਿਦਾਸ ਜੀ ਦੇ ਜੀਵਨ ਤੋਂ ਮੈਂ ਸਮਝਦਾ ਇੱਕ ਬਹੁਤ ਵੱਡਾ ਪ੍ਰੇਰਣਾ ਸੋਤਰ ਹੈ ਸਾਡੇ ਲਈ ਕਿ ਇੰਨੇ ਸੌਵਾਂ ਸਾਲ ਪਹਿਲੇ ਸਮਾਜ 'ਚ ਜੋ ਹਾਲਾਤ ਹੁੰਦੇ ਸੀ, ਉਸ ਸਮੇਂ ਉਹਨਾਂ ਨੇ ਇੰਨਾ ਜ਼ਿਆਦਾ ਗਿਆਨ ਪ੍ਰਾਪਤ ਕੀਤਾ ਕਿ ਉਹਨਾਂ ਦਾ ਦਿੱਤਾ ਹੋਇਆ ਗਿਆਨ ਅੱਜ ਵੀ ਵੱਖ-ਵੱਖ ਧਾਰਮਿਕ ਗ੍ਰੰਥਾਂ 'ਚ ਆਪਾਂ ਪੜ੍ਹਦੇ ਹਾਂ, ਪ੍ਰਾਪਤ ਕਰਦੇ ਹਾਂ ਤੇ ਉਹਨਾਂ ਦੇ ਜੀਵਨ ਤੋਂ ਸੀਖ ਵੀ ਲੈਣੀ ਚਾਹੀਦੀ ਹੈ, ਪ੍ਰੇਰਣਾ ਵੀ ਲੈਣੀ ਚਾਹੀਦੀ ਹੈ। ਔਰ ਜਿਹੜੀਆਂ ਗੱਲਾਂ ਉਹਨਾਂ ਨੇ ਸਾਨੂੰ ਸਿਖਾਈਆਂ ਨੇ ਸਮਾਜਿਕ ਏਕਤਾ ਦੀ, ਸਮਾਜਿਕ ਬਰਾਬਰਤਾ ਦੀ, ਕਿ ਸਮਾਜ 'ਚ ਕੋਈ ਉੱਚਾ ਨੀਵਾਂ ਨਹੀਂ ਹੁੰਦਾ, ਪਰਮਾਤਮਾ ਦੇ ਸਾਹਮਣੇ ਸਾਰੇ ਇੱਕ ਨੇ, ਉਹ ਚੀਜ਼ਾਂ ਨੂੰ ਆਪਾਂ ਨੂੰ ਆਪਣੇ ਜੀਵਨ 'ਚ ਲਾਗੂ ਕਰਨਾ ਚਾਹੀਦਾ। ਔਰ ਗੁਰੂ ਰਵਿਦਾਸ ਜਯੰਤੀ ਦੇ ਇਸ ਪਾਵਨ ਪਵਿੱਤਰ ਦਿਹਾੜੇ ਦੇ ਮੌਕੇ ਮੈਂ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ।
ਮਹਾਰਾਜ ਦਾ।
ਸਾਰਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ। ਅ, ਅੱਜ ਅਸੀਂ ਗੁਰੂ ਰਵਿਦਾਸ ਜੀ ਦੀ ਜਯੰਤੀ ਤੇ ਬਸੀ ਪਠਾਣਾ ਆਏ ਹਾਂ ਔਰ ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਜੀ, ਉਹਨਾਂ ਦੇ ਬੇਟੇ ਕਾਮਲ ਜੀ ਇੱਥੇ ਪਹੁੰਚੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਸਾਰਿਆਂ ਨੂੰ, ਚਾਹੇ ਬਸੀ ਪਠਾਣਾ ਦੇ ਲੋਕ ਹੋਣ, ਚਾਹੇ ਫਤਿਹਗੜ੍ਹ ਸਾਹਿਬ ਦੇ, ਚਾਹੇ ਪੰਜਾਬ ਦੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੇ ਉਹਨਾਂ ਤੋਂ ਸਾਨੂੰ ਇਹੀ ਪ੍ਰੇਰਣਾ ਮਿਲਦੀ ਹੈ, ਚਾਹੇ ਤੁਹਾਡੀ ਕੋਈ ਵੀ ਇਨਸਾਨ ਜਿਹੜਾ ਹੈਗਾ, ਜਨਮ ਤੋਂ ਛੋਟਾ ਨਹੀਂ ਹੁੰਦਾ, ਆਪਣੇ ਕੰਮਾਂ ਨਾਲ ਛੋਟਾ ਹੁੰਦਾ ਹੈ। ਚਾਹੇ ਭ੍ਰਸ਼ਟਾਚਾਰ ਦੀ ਗੱਲ ਹੋਏ, ਚਾਹੇ ਨਾਰੀ ਜਾਤੀ ਨੂੰ ਸਨਮਾਨ ਦੀ ਗੱਲ ਹੋਏ, ਅੱਜ ਤੋਂ ਪੰਜ ਸਾਲ, ਸੌ ਸਾਲ ਸਾਲ ਕਿੰਨੇ ਸੌ ਸਾਲ ਪਹਿਲੇ ਉਹਨਾਂ ਨੇ ਜਿਹੜੀਆਂ ਪ੍ਰੇਰਣਾ ਦਿੱਤੀਆਂ ਸੀ, ਅੱਜ ਅਸੀਂ ਉਸ ਸਮਾਜ ਤੇ ਚੱਲਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਫੇਰ ਦੁਬਾਰਾ ਨੂੰ ਜਯੰਤੀ ਤੇ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਦਾ ਜਨਮ ਦਿਹਾੜਾ, ਕੀ ਕਹਿਣਾ ਜੀ?
ਅੱਜ ਇਹ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਬਸੀ ਪਠਾਣਾ ਵਿਖੇ ਸਾਨੂੰ ਬਹੁਤ ਭਗਤ ਰਵਿਦਾਸ ਜੀ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਔਰ ਇਹ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਵਿੱਚ ਡਾਕਟਰ ਅਮਰ ਸਿੰਘ, ਉਹਨਾਂ ਦੇ ਸੁਪੁੱਤਰ ਕਾਮਲ ਅਮਰ ਸਿੰਘ ਜੀ, ਉਹ ਸਾਡੇ ਵਿਚਕਾਰ ਆਏ। ਔਰ ਇਹੋ ਜਿਹੇ ਇਤਿਹਾਸਕ ਸਮੇਂ ਤੇ, ਇਹੋ ਜਿਹੀ ਇਤਿਹਾਸਕ ਧਰਤੀ ਤੇ, ਇਹੋ ਜਿਹੇ ਪਰਵ ਜਯੰਤੀ ਤੇ ਇਹਨਾਂ ਲੋਕਾਂ ਦਾ ਸਾਡੇ ਵਿੱਚ ਆ ਕੇ ਆਉਣਾ ਔਰ ਉਸ ਨੂੰ ਮਨਾਉਣਾ ਇੱਕ ਬਹੁਤ ਵੱਡੀ ਵਡਮੁੱਲੀ ਗੱਲ ਹੈ। ਔਰ ਇਹ ਸਾਨੂੰ ਇੱਕ ਇਹ ਜਿਵੇਂ ਇਹਨਾਂ ਨੇ ਦੱਸਿਆ ਵੀ ਸਿੱਖਿਆ ਪ੍ਰਾਪਤ ਹੈ, ਉਹਨਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਆਪਣੇ ਕਿੱਤੇ ਨੂੰ ਨਾਲ ਰੱਖਦੇ ਹੋਏ ਉਹਨਾਂ ਨੇ ਰੱਬ ਦੀ ਭਗਤੀ ਕੀਤੀ ਔਰ ਦੁਨੀਆ ਨੂੰ ਇੱਕਮਿਕ ਹੋ ਕੇ ਰਹਿਣ ਦੀ ਸਿੱਖਿਆ ਦਿੱਤੀ। ਸੋ ਇਹ ਅੱਜ ਦੇ ਦਿਹਾੜੇ ਤੇ ਮੈਂ ਆਪਣੀ ਜ਼ਿਲ੍ਹਾ ਕਾਂਗਰਸ ਕਮੇਟੀ ਫਤਿਹਗੜ੍ਹ ਸਾਹਿਬ ਵੱਲੋਂ ਸਾਰਿਆਂ ਨੂੰ ਵਧਾਈਆਂ ਦਿੰਦਾ ਔਰ ਖਾਸ ਤੌਰ ਤੇ ਕਾਮਲ ਸਾਹਿਬ ਨੂੰ ਵੀ ਵਧਾਈਆਂ ਦਿੰਦਾ, ਜਿਹੜਾ ਇਹਨਾਂ ਨੇ ਉਪਰਾਲਾ ਕਰਕੇ ਸਾਡੇ ਸ਼ਹਿਰ ਨਿਵਾਸੀਆਂ ਦੇ ਵਿੱਚ ਆ ਕੇ ਆਪਣੇ ਆਪ ਨੂੰ ਇੱਕਮਿਕ ਹੋ ਕੇ ਦਿਖਾਇਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।